ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹਾਂ ਜੀ ਨਵੇਂ ਬਲੌਗ 'ਚ। ਆਹ ਦੇਖੋ ਜੀ, ਮਾਛੀਵਾੜਾ ਸਾਹਿਬ ਤੋਂ ਸਮਰਾਲੇ ਨੂੰ ਜਾ ਰਹੇ ਹਾਂ। ਆਹ ਦੇਖੋ ਕਿੰਨੇ ਦਰਖਤ ਹੀ ਦਰਖਤ ਨੇ ਇੱਥੇ। ਆਹ ਦੇਖੋ, ਇਹ ਮਾਛੀਵਾੜਾ ਸਾਹਿਬ ਦਰਖਤ ਹੀ ਦਰਖਤ ਨੇ, ਕਿੰਨੇ ਦਰਖਤ ਨੇ, ਦੇਖੋ ਧਿਆਨ ਨਾਲ। ਇੱਥੇ ਆਪੇ ਇੱਦਾਂ ਜੇ ਸਾਰੇ ਪੰਜਾਬ 'ਚ ਕੀ ਸਾਰੇ ਭਾਰਤ 'ਚ ਤਾਂ ਹੈਗੇ ਹੀ ਹੈਗੇ, ਜੇ ਪੰਜਾਬ 'ਚ ਵੀ ਇੱਦਾਂ ਹੀ ਬਾਕੀ ਸਟੇਟਾਂ ਵਾਂਗ ਜਾਂ ਇੱਧਰ ਮਾਛੀਵਾੜਾ ਸਾਹਿਬ ਜਿਵੇਂ ਹੋ ਗਿਆ, ਨਹਿਰ ਹੋ ਗਈ, ਹੋਰ ਇੱਦਾਂ ਸਾਰੇ ਦਰਖਤ ਲੱਗ ਜਾਣ ਤਾਂ ਸਾਡਾ ਪੰਜਾਬ ਸੋਨੇ 'ਤੇ ਸੁਹਾਗਾ ਬਣ ਜੂ। ਇੱਕ ਤਾਂ ਤਪਸ ਘੱਟ ਜੂਗੀ, ਜਿਹੜੀ ਤਪਸ ਆ, ਕਾਰਬਨ ਡਾਇਆਕਸਾਈਡ ਆ ਗੈਸ, ਉਹ ਜੋ ਵਾਤਾਵਰਨ 'ਚ ਘੁਲਦੀ ਆ, ਪੋਲਿਊਸ਼ਨ ਫੈਲਾਉਂਦੀ ਆ, ਨਾਲੇ ਗਰਮੈਸ਼ ਕਰਦੀ ਆ। ਦਰਖਤ ਉਹ ਕਾਰਬਨ ਡਾਇਆਕਸਾਈਡ ਖਾਣਗੇ ਅਤੇ ਆਕਸੀਜਨ ਦੇਣਗੇ। ਉਹ ਕਾਰਬਨ ਡਾਇਆਕਸਾਈਡ ਨੂੰ ਦਰਖਤ ਆਪਣੇ ਵਿੱਚ ਸਮਾ ਲੈਂਦੇ ਨੇ ਅਤੇ ਆਕਸੀਜਨ ਦਿੰਦੇ ਨੇ। ਆਹ ਦੇਖੋ ਕਿਵੇਂ ਦਰਖਤ ਹੀ ਦਰਖਤ ਨੇ, ਅਤੇ ਉਹ ਸਮਾਉਣ ਨਾਲ ਸਾਡਾ ਵਾਤਾਵਰਨ ਸ਼ੁੱਧ ਹੋ ਜਾਂਦਾ। ਵਾਤਾਵਰਨ ਸ਼ੁੱਧ ਹੋਣ ਨਾਲ ਤਪਸ ਵੀ ਘਟੂਗੀ, ਬਾਰਿਸ਼ਾਂ ਵੀ ਹੋਣਗੀਆਂ, ਬਾਰਿਸ਼ਾਂ ਹੋਣ ਨਾਲ ਪਾਣੀ ਧਰਤੀ ਦੇ ਉੱਪਰ ਆ ਜਾਵੇ। ਆਹ ਦੇਖੋ।